Patiala ਦੇ ਵਿੱਚ ਦੋ ਦਿਨਾਂ ਤੋਂ ਧਰਨੇ ਤੇ ਬੈਠੀ ਸੀ Aam Aadmi Party. ਦੱਸ ਦਈਏ, Aam Aadmi Party ਵੱਲੋਂ ਇਹ ਧਰਨਾ ਇਸ ਕਰਕੇ ਦਿੱਤਾ ਜਾ ਰਿਹਾ ਸੀ, ਭੁੱਖ ਹੜਤਾਲ ਕੀਤੀ ਜਾ ਰਹੀ ਸੀ ਕਿਉਂਕਿ ਤੀਹ ਅਪ੍ਰੈਲ ਨੂੰ ਪੰਜਾਬ ਦੇ ਵਿੱਚ ਚੋਣਾਂ ਪਈਆਂ ਸੀ। Patiala ਲੋਕ ਸਭਾ ਹਲਕੇ ਦੀ ਗੱਲ ਕਰਦੇ ਹਾਂ, ਜਿੱਥੇ ਕਿ Aam Aadmi Party ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ। ਅਕਾਲੀ ਕੌਂਸਲਰ ਵਿਰਕ ਵੱਲੋਂ, ਰਜਿੰਦਰ ਸਿੰਘ ਵਿਰਕ ਤੇ ਉਸਦੇ ਸਾਥੀਆਂ ਨੇ ਧਰਮਵੀਰ ਗਾਂਧੀ ਤੇ ਜਾਨਲੇਵਾ ਹਮਲਾ ਕੀਤਾ ਸੀ, ਜਿਸ ਦੇ ਗੁੱਸੇ ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਈ Aam Aadmi Party ਦੇ ਵਰਕਰਾਂ ਨੇ Patiala ਸਰਹੰਦ ਰੋਡ ਨੂੰ ਜਾਮ ਲਗਾ ਦਿੱਤਾ। ਛੇ ਸੌ ਤੋਂ ਸੱਤ ਸੌ ਦੀ ਤਾਦਾਦ ਦੇ ਵਿੱਚ ਸੜਕ ਤੇ Aam Aadmi Party ਦੇ ਵਰਕਰ ਮੌਜੂਦ ਰਹੇ। ਪ੍ਰਸ਼ਾਸਨ ਵੱਲੋਂ ਦਿੱਤੇ ਗਏ ਭਰੋਸੇ ਤੋਂ ਬਾਅਦ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਦੱਸ ਦਈਏ, ਦੋਸ਼ੀਆਂ ਦੇ ਖਿਲਾਫ ਤਿੰਨ ਸੌ ਸੱਤ ਧਾਰਾ ਲਗਾਏ ਜਾਣ ਦੀ ਮੰਗ ਵੀ ਲਗਾਤਾਰ ਉਠਾਈ ਜਾ ਰਹੀ ਹੈ Aam Aadmi Party ਦੇ ਵਰਕਰਾਂ ਵੱਲੋਂ। ਡਾਕਟਰ ਧਰਮਵੀਰ ਗਾਂਧੀ ਤੇ ਹੋਇਆ ਸੀ ਜਾਨਲੇਵਾ ਹਮਲਾ, ਜਿਸ ਤੋਂ ਬਾਅਦ ਸਰਹੰਦ ਰੋਡ ਤੇ ਜਾਮ ਲਗਾ ਦਿੱਤਾ ਗਿਆ ਸੀ। ਜੇਰੇ ਇਲਾਜ ਸਨ ਧਰਮਵੀਰ ਗਾਂਧੀ, ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀ, ਹੁਣ ਹਾਲਤ ਸਥਿਰ ਵੀ ਦੱਸੀ ਜਾ ਰਹੀ ਹੈ ਤੇ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ, ਜਿਸ ਤੋਂ ਬਾਅਦ Aam Aadmi Party ਨੇ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ।